ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਂ ਨਿਰਮਲ ਕੌਰ, ਪਿੰਡ ਗੋਗੇ, ਜ਼ਿਲ੍ਹਾ ਬਰਨਾਲਾ ਬਾਈ।
ਹਾਂਜੀ, ਵੈਸੇ ਤੁਹਾਨੂੰ ਨਿੰਮੋ ਕਹਿੰਦੇ ਜੀ?
ਹਾਂ ਬਾਈ।
ਠੀਕ ਹੈ ਜੀ। ਤੇ ਨੰਬਰ ਭੈਣ ਜੀ ਦਾ ਆਪਾਂ ਸਕਰੀਨ ਤੇ ਲਾ ਦਾਂਗੇ ਜੀ, ਤੇ ਕਰਦੇ ਆਪਾਂ ਭੈਣ ਜੀ ਨਾਲ ਗੱਲਬਾਤ। ਅੱਜ ਭੈਣ ਕਿੰਨੀਆਂ ਨਗ ਵਿਕਾਊ ਆਪਣੇ ਕੋਲ?
ਆਪਣੇ ਕੋਲ ਹੈਗੇ ਬਾਈ ਟੋਟਲ ਅੱਠ।
ਠੀਕ ਹੈ ਜੀ। ਹਾਂਜੀ ਭੈਣ ਜੀ, ਆਹ ਦੱਸੋ ਜੀ ਪਹਿਲੀ ਗਾਂ ਦੀ ਜਰਸੀ ਦੀ ਦੱਸੋ ਡਿਟੇਲ ਜਾਣਕਾਰੀ।
ਇਹ ਵੀਰੇ ਸੂਣ ਦੇ ਲਊਗੀ ਪੰਦਰਾਂ ਦਿਨ, ਤੇ ਵੈਸੇ ਸੀਲ ਠੰਡੀ ਹੈ, ਹਜੇ ਬਹੁਤ ਲੈ ਜੂ ਸਮਾਂ, ਵੀਹ ਦਿਨ ਹੀ ਲੈ ਜੂ ਸ਼ਾਇਦ।
ਠੀਕ ਹੈ ਜੀ। ਠੀਕ ਹੈ ਜੀ।
ਤੇ ਰੇਟ ਹੈਗਾ ਵੀਰੇ ਇਹਦਾ ਬਾਹਠ ਹਜ਼ਾਰ ਰੁਪਈਆ।
ਸੋਹਣੀ ਸੁਨੱਖੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਆਹ ਦੋ ਨੰਬਰ ਵਾਲੀ ਦਾ ਦੱਸੋ ਜੀ।
ਇਹ ਵੀਰੇ ਦੁੱਧ ਦਿੰਦੀ ਹੈ ਸਤਾਰਾਂ ਕਿਲੋ।
ਠੀਕ ਹੈ ਜੀ।
ਇਹਦੀ ਆ ਬੱਚੀ ਹੈ।
ਇੱਕ ਮਿੰਟ ਜੀ, ਆਹ ਬੱਸੀ ਜੀ।
ਹਾਂ ਵੀਰੇ, ਇਹਦੀ ਬੱਚੀ ਹੈ।
ਠੀਕ ਹੈ ਜੀ।
ਰੇਟ ਬਾਹਠ ਹਜ਼ਾਰ।
ਰੇਟ ਬਾਹਠ ਹਜ਼ਾਰ। ਮਾੜਾ ਭੈਣ ਇਧਰੋਂ ਮਾੜਾ ਸਾਈਡ ਜੀ। ਦੇਖ ਸਕਦੇ ਭਰਾ ਫੇਸ ਕੁਆਲਿਟੀ, ਰੇਟ ਬਾਹਠ ਹਜ਼ਾਰ, ਸੂਈ ਵੀ ਆ। ਤਿੰਨ ਟਾਈਮ ਚੋ ਕੇ ਲਿਜਾ ਸਕਦੇ ਜੀ?
ਹਾਂ ਬਾਈ।
ਕੋਈ ਏਕੜ ਉਖੜ ਜਾਂ ਵਗੈਰਾ?
ਨ- ਨਹੀਂ ਵੀਰੇ, ਅਸੀਂ ਤਾਂ ਪਿੰਡਾਂ ਚੋਂ ਪਸ਼ੂ ਲਿਆਉਂਦੇ ਹਾਂ, ਪਿੰਡਾਂ 'ਚ ਹੀ ਵੇਚਦੇ ਹਾਂ।
ਅੱਛਾ ਜੀ।
ਵੈਸੇ ਮੰਡੀ ਨਹੀਂ ਜਾਂਦੇ।
ਠੀਕ ਹੈ ਜੀ। ਕੋਈ ਏਕੜ ਉਖੜ ਨਹੀਂ ਲਾਉਂਦਾ ਜੀ?
ਹਾਂ। ਨਹੀਂ ਨਹੀਂ ਵੀਰੇ, ਨਹੀਂ।
ਏਕੜ ਵਾਲਾ ਪਸ਼ੂ ਰਹਿੰਦਾ ਨਹੀਂ ਜੀ ਮੁੜ ਕੇ?
ਨਹੀਂ ਰਹਿੰਦਾ।
ਠੀਕ ਹੈ ਜੀ।
ਸਾਡੇ ਕੋਈ ਮੰਡੀ ਜਾਣ ਵਾਲਾ ਹੈ ਨਹੀਂ।
ਠੀਕ ਹੈ ਜੀ। ਦੇਖ ਸਕਦੇ ਭਰਾ, ਇਹ ਬਹੁਤ ਹੀ ਵਧੀਆ ਚੋ ਕੇ ਤਿੰਨ ਟਾਈਮ ਲਿਜਾ ਸਕਦੇ। ਹਾਂਜੀ ਭੈਣ ਜੀ, ਤੀਜਾ ਨੰਬਰ ਦੱਸੋ ਜੀ ਕਾਲੀ ਦਾ।
ਤੀਜਾ ਨੰਬਰ ਵੀਹ ਲੀਟਰ ਦੁੱਧ ਵੀਰੇ, ਉਹ ਬੱਚੀ ਹੈ।
ਠੀਕ ਹੈ ਜੀ। ਇੱਕ ਮਿੰਟ,
ਇਹਦਾ ਵੀ ਬਾਹਠ ਹਜ਼ਾਰ ਰੇਟ ਹੈ।
ਦੇਖ ਸਕਦੇ ਭਰਾ, ਇਹਦਾ ਹੀ ਬਾਹਠ ਹਜ਼ਾਰ।
ਇਹਦਾ ਬਾਹਠ ਹਜ਼ਾਰ ਰੇਟ ਆ ਵੀਰੇ।
ਠੀਕ ਹੈ ਯਾਰ। ਦੁੱਧ ਦੁੱਧ ਕਿੰਨਾ ਜੀ ਇਹਦਾ?
ਦੁੱਧ ਦੇ ਦੂ ਵੀਹ ਲੀਟਰ ਤੇ ਉੱਨੀ ਵੀਹ ਲੀਟਰ ਹੋਊ।
ਕੱਦ ਕੁੱਦ ਸੁਖਨਾ ਕਰਮ ਵਾਲੀ ਵਧੀਆ ਜੀ। ਠੀਕ ਹੈ ਜੀ। ਹਾਂਜੀ ਭੈਣ ਜੀ, ਆ ਚਾਰ ਨੰਬਰ ਦਾ ਦੱਸੋ ਜੀ।
ਇਹ ਵੀਰੇ ਸਾਢੇ ਪੰਜ ਮਹੀਨਿਆਂ ਦੀ ਗੱਭਣ, ਨੌਂ ਕਿਲੋ ਦੁੱਧ ਹੁੰਦੀ ਹੈ।
ਹਾਂਜੀ। ਠੀਕ ਹੈ ਜੀ।
ਚਾਲੀ ਹਜ਼ਾਰ ਰੁਪਏ ਰੇਟ ਇਹਦਾ।
ਠੀਕ ਹੈ ਜੀ। ਚੈੱਕ ਕਰੀ ਵੀ ਜੋ ਆਪਣੀ ਕਰਵਾਈ ਵੀ?
ਹਾਂ, ਕਰਾ ਕੇ ਲਿਜਾਓ, ਕਰਾ ਕੇ।
ਠੀਕ ਹੈ ਜੀ। ਇਹਦਾ ਰੇਟ ਕੀ ਜੀ?
ਇਹਦਾ ਰੇਟ ਚਾਲੀ ਹਜ਼ਾਰ।
ਇਹਦਾ ਚਾਲੀ ਹਜ਼ਾਰ। ਦਸ ਵੀ ਤਾਂ ਭੈਣ ਨੇ, ਕੋਈ ਗੱਲ ਨਹੀਂ, ਸੌਰੀ। ਤੇ ਹਾਂਜੀ ਭੈਣ ਜੀ, ਆਹ ਦੱਸੋ ਜੀ ਇਹਦੀ ਅਗਲੀ।
ਇਹ ਵੀਰੇ ਚੌਂਤੀ ਹਜ਼ਾਰ ਰੇਟ ਹੈ ਇਹਦਾ।
ਅੱਛਾ ਜੀ।
ਛੇ ਲੀਟਰ ਦੁੱਧ ਹੈ, ਸਾਢੇ ਪੰਜ ਮਹੀਨਿਆਂ ਦੀ ਗੱਭਣ।
ਠੀਕ ਹੈ ਜੀ। ਇਸ ਆਪਣੀ ਚੈੱਕ ਕਰਾਈ ਵੀ ਹੈਗਾ? ਅਗਲਾ ਚੈੱਕ ਕਰਾ ਕੇ ਲੈ ਜਾ।
ਹਾਂ, ਕਰਾਈ ਹੈ ਵੀਰੇ, ਕਰਾਈ ਹੋਈ ਹੈ, ਕਰਾਈ ਹੋਈ ਆਪਣੀ।
ਠੀਕ ਹੈ ਜੀ। ਹਾਂਜੀ, ਅਗਲੀ ਦਾ ਦੱਸੋ ਜੀ।
ਅਗਲੀ ਥੱਲੇ ਦੁੱਧ ਹੈਗਾ ਵੀਰੇ ਨੌਂ ਕਿਲੋ।
ਹਾਂਜੀ।
ਪੈਂਤੀ ਹਜ਼ਾਰ ਰੁਪਏ ਰੇਟ ਹੈ ਇਹਦਾ।
ਠੀਕ ਹੈ ਜੀ। ਨੌ ਕਿਲੋ ਦੁੱਧ। ਗੱਭਣ ਗੁੱਭਣ ਤਾਂ ਨਹੀਂ ਹੈਗੀ ਜੀ?
ਨਹੀਂ, ਗੱਭਣ ਹੈ ਨਹੀਂ।
ਲੋ ਭਰਾ, ਠੀਕ ਹੈ ਜੀ। ਹਾਂਜੀ ਭੈਣ ਜੀ, ਆਹ ਦੱਸੋ ਜੀ ਸਿੰਗਾਂ ਵਾਲੀ ਦਾ।
ਇਹਦੇ ਥੱਲੇ ਵੀਰੇ ਦੁੱਧੋਂ ਇਹਨੂੰ ਛੱਡੀ ਜਾਂਦੇ ਹਾਂ, ਸੱਤਵਾਂ ਮਹੀਨਾ ਗੱਭਣ ਨੂੰ ਲੱਗਿਆ, ਬਸ ਤਿੰਨ ਕਿਲੋ ਕਿਲੋ ਹੁੰਦੀ ਹੈ ਬਸ।
ਤਿੰਨ ਕਿਲੋ ਦਿੰਦੇ ਸੀ।
ਹਾਂ।
ਇਹਦਾ ਕੀ ਰੇਟ ਹੈ ਜੀ?
ਇਹ ਬਾਈ ਰੇਟ ਇਹਦਾ ਹੈਗਾ ਅਠਾਈ ਹਜ਼ਾਰ ਰੁਪਇਆ।
ਠੀਕ ਹੈ ਜੀ। ਲੋ ਭਰਾ, ਭੈਣ ਕੋਲ ਇੰਨੀਆਂ ਗਾਈਆਂ, ਤੁਹਾਨੂੰ ਕੱਲੀ ਕੱਲੀ ਗਾਂ ਦਾ ਡਿਟੇਲ ਦੱਸ ਹੀ ਦਿੱਤੀ। ਤੇ ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ। ਭੈਣ ਦਾ ਨੰਬਰ ਸਕਰੀਨ ਤੇ ਲਾ ਦਾਂਗੇ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿਸੇ ਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਫੇਸਬੁੱਕ ਤੇ ਹੈਗਾ ਜੀ Gurjit Rai। ਠੀਕ ਹੈ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.